ਤੇ ਜਿਹਦੇ ਕਰਕੇ ਤੇ ਮੈਂ ਹੁਣ ਬਰਦਾਸ਼ਤ ਹੀ ਨਹੀਂ ਕਰ ਸਕਦੀ ਮੈਂ।
ਅੱਜ ਕੱਲ੍ਹ ਤਾਂ ਜਿੰਨੀ ਵੀ ਜਨਰੇਸ਼ਨ ਹੈਗੀ ਆ, ਆਪਾਂ ਨੂੰ ਸੁਣ ਰਹੀ ਆ, ਮੇਰੇ ਤੋਂ ਛੋਟੇ ਜਿੰਨੇ ਨੇ, ਮੈਨੂੰ ਲੱਗਦਾ 50% ਤਾਂ ਹੁਣ ਲੋਕ ਹੁਣ ਇਹ ਫੈਸਲੇ ਤੇ ਆ ਗਏ ਵੀ ਅਸੀਂ ਵਿਆਹ ਹੀ ਨਹੀਂ ਕਰਾਉਣਾ ਸਾਰੀ ਜ਼ਿੰਦਗੀ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਪਿਛਲੇ ਪੋਡਕਾਸਟ 'ਚ ਕਿਹਾ ਸੀਗਾ, ਉੱਥੇ ਥੱਲੇ ਲੋਕਾਂ ਨੇ ਕਿਹਾ ਇਹਦਾ ਆਪਣਾ ਤਾਂ ਵਿਆਹ ਹੋਇਆ ਨਹੀਂ, ਇਹੋ ਜਿਹੀਆਂ ਗੱਲਾਂ ਕਰਦੀ ਹੈ। ਮੇਰਾ ਤਾਂ ਜਦੋਂ ਸੰਜੋਗ ਹੋਣੇ, ਭਾਵੇਂ ਅੱਜ ਰਾਤੀ ਹੋ ਜੇ, ਉਹ ਨਹੀਂ ਗੱਲ। ਦ ਪ੍ਰੋਬਲਮ is this ਕਿ ਜਦੋਂ ਲਾਇਲਟੀ ਨਹੀਂ ਹੈ ਰਿਸ਼ਤਿਆਂ ਦੇ ਵਿੱਚ, ਇੰਨੀ ਜ਼ਿਆਦਾ ਓਨੈਸਟੀ ਨਹੀਂ ਹੈ, ਤੁਸੀਂ ਵਫਾਦਾਰੀ ਨਹੀਂ ਰੱਖੀ ਹੋਈ, ਆਉਣ ਵਾਲੇ ਵਕਤ ਦੇ ਵਿੱਚ, ਮੈਂ ਕੱਲ੍ਹ ਵੀ ਕਿਹਾ ਸੀ 2025 ਚੱਲਦਾ ਹੈ, 35 'ਚ ਮੇਰੇ ਨਾਲ ਗੱਲ ਕਰਿਓ ਕਿੰਨੇ ਵਿਆਹ ਹੋ ਰਹੇ ਆ ਕਿ ਨਹੀਂ ਹੋ ਰਹੇ। ਕੁੜੀਆਂ ਵੀ ਡਰਦੀਆਂ ਪਈਆਂ ਤੇ ਮੁੰਡੇ ਵੀ ਡਰਦੇ ਪਏ ਆ ਵਿਆਹ ਕਰਨ ਤੋਂ, ਰਿਲੇਸ਼ਨਸ਼ਿਪ 'ਚ ਜਾਣ ਤੋਂ ਡਰਦੇ ਪਏ ਆ, ਇੰਨਾ ਡਰ ਗਏ ਹੈ ਯੂਥ, ਇੰਨਾ ਕੁ ਡਰ ਚੁੱਕਿਆ ਹੈ, ਉਹਨਾਂ ਕੋਲ ਆਪਸ਼ਨਸ ਬੜੀਆਂ ਆ ਗਈਆਂ, ਤੂੰ ਨਹੀਂ ਤੇ ਹੋਰ ਸਹੀ, ਤੂੰ ਨਹੀਂ ਤੇ ਹੋਰ ਸਹੀ। ਉਹਨਾਂ ਦੇ ਇਮੋਸ਼ਨਸ ਵੀ ਖਤਮ ਹੁੰਦੇ ਜਾ ਰਹੇ। ਆਪਣੀ ਜਨਰੇਸ਼ਨ ਜਾਂ ਇਸ ਤੋਂ ਜਿਹੜੀ ਅਗਲੀ ਜਨਰੇਸ਼ਨ ਆਉਣੀ ਹੈ, it's really difficult to get married. ਇੱਕ ਰਿਲੇਸ਼ਨਸ਼ਿਪ ਤੁਸੀਂ ਲੰਬੇ ਤਰੀਕੇ ਨਾਲ ਚਲਾ ਲਓ, ਬਹੁਤ ਵੱਡੀ ਗੱਲ ਹੈ। ਜਿੰਨਾ ਪੈਸਾ ਕਮਾਉਂਦੇ ਜਾ ਰਹੇ ਹਾਂ, ਪੜ੍ਹਦੇ ਜਾ ਰਹੇ ਹਾਂ, ਆਪਣੀਆਂ ਰੂਟਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਮੈਂ ਨਹੀਂ ਕਦੀ ਆਪਣੀ ਨਾਨੀ ਤੋਂ ਸੁਣਿਆ ਸੀਗਾ, ਦਾਦੀ ਤੋਂ ਵੀ, ਤੇਰੇ ਦਾਦੇ ਤੋਂ ਬਿਨਾਂ ਮੈਂ ਕਿਤੇ ਹੋਰ ਚਲ ਜਾਂਗੀ, ਤੂੰ ਛੱਡ ਦੇਗਾ। ਸੁਣਿਆ ਕਦੀ? ਮਾਂ ਪਿਓ ਦਾ ਵੀ ਨਹੀਂ ਸੁਣਿਆ ਸੀ ਕਦੇ। ਲੜਾਈ ਝਗੜੇ ਕਰੀ ਜਾਂਦੇ, ਫਿਰ ਵੀ ਇਕੱਠੇ ਰਹਿ ਰਹੇ ਆ। ਤੇ ਅੱਜ ਮੁੰਡਾ ਕੁੜੀ ਆਪਸ 'ਚ ਲੜਾਈ ਕਰਦੇ, ਤੁਸੀਂ ਦੇਖੋ ਨਾਲ ਹੀ ਕਹਿੰਦੇ let's get apart, divorce, ਮੈਂ ਨਹੀਂ ਰਹਿਣਾ, ਹੈ ਨਾ? ਪੇਸ਼ੈਂਸ ਲੈਵਲ ਵੀ ਤੇ ਖਤਮ ਹੋ ਗਿਆ ਨਾ ਸਾਡਾ। ਕਿਉਂ ਅਸੀਂ ਇੱਕ ਦੂਜੇ ਨਾਲ ਵਫਾਦਾਰ ਨਹੀਂ ਰਹਿ ਸਕਦੇ? ਇੱਕ ਕੁੜੀ ਨੂੰ ਵਫਾਦਾਰ ਮੁੰਡਾ ਚਾਹੀਦਾ, ਮੁੰਡੇ ਨੂੰ ਵਫਾਦਾਰ ਕੁੜੀ ਚਾਹੀਦੀ ਹੈ। ਕਿਉਂ ਅਸੀਂ ਉਹ ਨਹੀਂ ਬਣ ਸਕਦੇ? ਚੇਂਜ ਵੀ ਤੇ ਅਸੀਂ ਹੋਣਾ ਹੈ ਨਾ। ਕੈਮਰੇ ਦੇ ਮੂਹਰੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਲੱਗਦੀਆਂ, ਪੋਡਕਾਸਟ ਕਰਨੇ ਸੌਖੇ ਲੱਗਦੇ ਆ, ਬਟ ਵਫਾਦਾਰ ਨਹੀਂ ਰਹਿ ਸਕਦੇ। ਇੱਕ ਮੁੰਡਾ ਇੱਕ ਕੁੜੀ ਨੂੰ ਛੱਡ ਕੇ ਬਾਹਰ ਕੀ ਲੈਣ ਜਾਂਦਾ ਹੈ? ਸੇਮ ਚੀਜ਼ ਬਾਹਰ। ਕੁੜੀ ਇੱਕ ਮੁੰਡੇ ਨੂੰ ਛੱਡ ਕੇ ਬਾਹਰ ਕੀ ਲੈਣ ਜਾਂਦੀ? ਸੇਮ ਚੀਜ਼ ਬਾਹਰ। ਔਰ ਕੀ ਗਰੰਟੀ ਹੈ ਇਹਨੂੰ ਛੱਡ ਕੇ ਬਾਹਰ ਜਾ ਰਹੇ ਹੋ ਇਸ ਤੋਂ ਵਧੀਆ ਮਿਲੂਗਾ? ਹੋ ਸਕਦਾ ਇਸ ਤੋਂ ਵੀ ਵਰਸਟ ਮਿਲ ਜਾਏ ਤੁਹਾਨੂੰ। ਤੇ ਉੱਥੇ ਕਿਉਂ ਨਹੀਂ ਵਫਾਦਾਰੀ ਰੱਖਦੇ ਪਏ ਜਿਹਨੂੰ 2 ਸਾਲ, 3 ਸਾਲ, 5 ਸਾਲ ਜ਼ਿੰਦਗੀ ਦੇ ਦਿੱਤੇ ਹੈ? ਅੱਜ ਮਾੜੀ ਮੋਟੀ ਗੱਲ ਤੇ ਅਣਬਣ ਹੋ ਵੀ ਗਈ, ਕਿਤੇ ਬਹਿ ਕੇ ਗੱਲਬਾਤ ਕਰ ਲਓ ਨਾ। ਤੇਰੀ ਕੀ ਪ੍ਰੋਬਲਮ ਹੈ? ਮੇਰੀ ਇਹ ਪ੍ਰੋਬਲਮ ਹੈ, ਤੁਸੀਂ ਐਦਾਂ ਕਰੋ, ਮੈਂ ਐਦਾਂ ਕਰਦਾ, ਗੱਲ ਖਤਮ। ਮੁੰਡਿਆਂ ਦੇ ਵਿੱਚ ਈਗੋ, ਮੈਂ ਤਾਂ ਐਦਾਂ ਹੀ ਹਾਂ, ਤੂੰ ਰਹਿਣਾ ਰਹਿ, ਨਹੀਂ ਰਹਿਣਾ ਨਾ ਰਹਿ। ਉਹ ਕਹਿੰਦੀ ਨਹੀਂ ਰਹੂੰਗੀ, ਫਿਰ ਚੱਲ ਠੀਕ ਹੈ, ਓਕੇ ਬਾਏ। ਮੁੰਡੇ ਨਹੀਂ ਝੁਕ ਸਕਦੇ ਕਿ ਮੁੰਡਿਆਂ ਨੂੰ ਬਣਾਇਆ ਹੀ ਐਦਾਂ ਦਾ ਰੱਬ ਨੇ, ਉਸ ਮਿੱਟੀ ਨਾਲ ਬਣਾਇਆ ਕਿ ਮੈਂ ਨਹੀਂ ਝੁਕਾਂਗਾ। ਮੈਂ ਹੁਣ ਕਿਸੇ ਜਾਤ ਦੀ ਗੱਲ ਨਹੀਂ ਕਰਨਾ ਚਾਹੁੰਦੀ, ਕਿਸੇ ਕਾਸਟ ਦੀ। ਕਿਉਂ ਮੁੰਡੇ ਨੂੰ ਕੁੜੀ ਦੀ ਲੋੜ ਨਹੀਂ ਹੈ? ਮੁੰਡਾ ਨਹੀਂ ਚਾਹੁੰਦਾ ਇੱਕ ਚੰਗੀ ਜੀਵਨ ਸਾਥੀ, ਆਪਣੇ ਮਾਂ ਪਿਓ ਲਈ ਚੰਗੀ ਨੂੰਹ, ਆਪਣੇ ਬੱਚਿਆਂ ਲਈ ਚੰਗੀ ਮਾਂ? ਫਿਰ ਉਹ ਕਿਉਂ ਉਸ ਕੁੜੀ ਲਈ ਥੋੜ੍ਹਾ ਜਿਹਾ ਵੀ ਨਹੀਂ ਝੁਕਦਾ? ਇਹ ਤੁਹਾਡਾ ਪਿਆਰ ਹੈ। ਪਿਆਰ ਵਿੱਚ ਤੇ ਕਹਿੰਦੇ ਰਾਂਝੇ ਨੇ ਬੜਾ ਕੁਝ ਕਰਤਾ ਸੀਗਾ, ਤੇ ਤੂੰ ਇੱਕ ਕੁੜੀ ਲਈ ਥੋੜ੍ਹਾ ਜਿਹਾ ਨਹੀਂ ਝੁਕ ਸਕਦਾ? ਕੁੜੀ ਤੇਰੇ ਲਈ, ਕੁੜੀ 10 ਚੀਜ਼ਾਂ ਕਰ ਲੇਗੀ, ਮੁੰਡਾ ਇੱਕ ਚੀਜ਼ ਨਹੀਂ ਕਰੇਗਾ।